ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤਕਰੀਬਨ ਟਾਈਮ ਹੋ ਗਿਆ ਬਾਈ ਛੇ ਵੱਜ ਕੇ ਅਠਵੰਜਾ ਮਿੰਟ, ਮਿੰਟ ਰਹਿ ਗਏ ਸਾਰੇ ਦੋ। ਕੱਲ ਜਿਹੜਾ ਰੇਟ ਜਿਹੜਾ ਚੱਲਿਆ ਸੀ ਬਾਈ ਤੂੜੀ ਦਾ, ਕੱਲ ਚੱਲਿਆ ਸੀਗਾ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਕਰਦਾ ਭੁਲੇਖਾ ਤਾਂ ਨਹੀਂ ਪੈ ਗਿਆ ਯਾਰ, ਤਿੰਨ ਸੌ ਤੀਹ ਰੁਪਈਏ ਤੱਕ ਹੀ ਗਿਆ ਸੀ ਬਾਈ ਹਨਾ। ਮੇਰੇ ਹਿਸਾਬ ਨਾਲ ਤਾਂ ਕੱਲ ਇੰਨਾ ਕੀ ਗਿਆ ਸੀ ਬਾਈ, ਇੰਨਾ ਕੀ ਰੇਟ ਗਿਆ ਸੀਗਾ ਬਾਈ ਕੱਲ। ਨਗ ਜਿਹੜੇ ਬਾਈ ਚਾਰ ਪੰਜ ਆਏ ਸੀਗੇ, ਨਗ ਅੱਜ ਦੋ ਰਹਿ ਗਏ ਆ। ਰੇਟ ਜਿਹੜਾ ਘਟ ਗਿਆ। ਕੱਲ ਜ਼ਿਆਦਾ ਟਰਾਲੀਆਂ ਜਿਹੜੀਆਂ ਤਿੰਨ ਸੌ ਦਸ ਰੁਪਈਏ ਨੂੰ ਵਿਕੀਆਂ ਸੀ ਬਾਈ, ਚਾਰ ਤਿੰਨ ਚਾਰ ਨਗ ਜਿਹੜੇ ਤਿੰਨ ਸੌ ਦਸ ਨੂੰ ਵਿਕੇ ਸੀਗੇ ਤੇ ਇੱਕ ਦਾ ਰੇਟ ਤਿੰਨ ਸੌ ਤੀਹ ਰੁਪਈਏ ਗਿਆ ਸੀਗਾ ਬਾਈ। ਤੇ ਨਗ ਅੱਜ ਆਏ ਦੋ, ਟਾਈਮ ਹੋ ਗਿਆ ਤਕਰੀਬਨ ਜਿਹੜੇ ਛੇ ਵੱਜ ਕੇ ਉਣਾਹਠ ਮਿੰਟ। ਅੱਜ ਆਪਣੇ ਬੰਦੇ ਜਿਹੜੇ ਵੀਰ ਭਰਾ ਜਿਹੜੇ ਵਿਊਅਰ ਆ, ਉਹ ਅੱਜ ਸਬਜ਼ੀ ਮੰਡੀ ਦੇ ਵੀਡੀਓ ਵੇਖਣ 'ਚ ਬਿਜੀ ਹੋਣਗੇ ਤੇ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਹੈ ਵੀ ਇੱਧਰ ਆ ਜਾਓ ਜੀ। ਹੁਣ ਨਵਾਂ live ਚੱਲ ਪਿਆ ਜੀ, ਸਬਜ਼ੀ ਮੰਡੀ ਦਾ live ਬੰਦ ਕਰਤਾ। ਨਿੰਦਰ ਮਾਨਕ ਚੜਕ ਬਾਈ, ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਆ ਭਰਾ? ਲੈ ਬਾਈ ਸਾਹਮਣੇ ਟਰੈਕਟਰ ਖੜੇ ਆ ਜੀ ਦੋ ਸਵਰਾਜ ਪ੍ਰੀ। ਮੇਰਾ ਇਰਾਦਾ ਯਾਰ ਆਪਾਂ ਇੱਕ ਵੀਡੀਓ ਦੇ ਵਿੱਚ ਹੀ live ਕਰਦਿਆ ਕਰੀਏ ਕਿਉਂਕਿ ਬੰਦੇ ਉਲਝ ਜਾਂਦੇ ਆ। ਤੇ ਕੱਲ ਨੂੰ ਇੱਕ ਵੀਡੀਓ ਦੇ ਵਿੱਚ ਹੀ ਅੱਧਾ ਥੰਬਨੇਲ ਤੂੜੀ ਦਾ ਬਣਾਇਆ ਕਰਾਂਗੇ, ਅੱਧਾ ਥੰਬਨੇਲ ਜਾਣੀ ਸਬਜ਼ੀ ਦਾ ਬਣਾਇਆ ਕਰਾਂਗੇ, ਵੀ ਇੱਕ ਵੀਡੀਓ ਦੇ ਵਿੱਚ ਹੀ ਬੰਦੇ ਜਿਹੜੇ ਜੁੜ ਜਾਇਆ ਕਰਨ ਹਨਾ। ਤੇ ਅੱਧਾ ਕੁ ਤਾਂ ਲਿਖ ਦਿਆ ਕਰਾਂਗੇ ਵੀ ਬਾਈ ਸਬਜ਼ੀ ਮੰਡੀ ਦੇ ਰੇਟ ਇੰਨੇ ਤੋਂ ਇੰਨੇ, ਤੇ ਜੇ ਤੁਸੀਂ ਮੇਰੀ ਤੂੜੀ ਦੀ ਵੀਡੀਓ ਵੇਖਣੀ ਆ ਤੇ ਉਹ ਇੰਨੇ ਤੋਂ ਇੰਨੇ ਬਾਈ, ਤਕਰੀਬਨ ਸੱਤ ਵਜੇ ਤੋਂ ਬਾਅਦ। ਲਓ ਬਾਈ ਤੇ ਬੰਦੇ ਅੱਜ ਵੇਖਦੇ ਆ ਕਿੰਨੇ ਖੜੇ ਆ। ਭੋਲਾ ਆ ਗਿਆ ਜੀ ਇੱਧਰ। ਹੋਰ ਜੀ ਠੀਕ ਠਾਕ ਵਧੀਆ। ਲੈ ਬਾਈ ਬੰਦੇ ਹੈਗੇ ਤਕਰੀਬਨ ਖੜੇ ਅੱਜ ਤਿੰਨ ਤਿੰਨ ਛੇ ਗਾਹਕ ਹੈਗੇ ਆ ਬਾਈ, ਇੱਕ ਦੋ ਨਗ ਵੀ ਥੋੜੇ ਹੀ ਆ। ਰੇਟ ਦੱਸੋ ਜੇ ਮਤਲਬ ਕੀ ਜਾ ਸਕਦਾ ਬਾਈ ਅੱਜ ਜਾਊ ਅੱਜ ਕਿੰਨੇ ਨੂੰ? ਸਾਢੇ ਤਿੰਨ ਸੌ ਚਾਰ ਸੌ ਜਾਊ, ਪੰਜ ਸੌ ਤਾਂ ਬਾਹਲਾ ਆਖੀ ਜਾਂਦਾ ਗੁਰੂਆ। ਹੈਂ ਇੱਕੋ ਦਿਨ ਨਹੀਂ ਨਾ ਵਾਧਾ।
ਤਿੰਨ ਸਾਢੇ ਤਿੰਨ ਸੌ ਜਾਊ।
ਮੇਰੇ ਹਿਸਾਬ ਨਾਲ ਵੀ ਅੱਜ ਤਿੰਨ ਸਾਢੇ ਤਿੰਨ ਸੌ ਦੇ ਨੇੜੇ ਤੇ ਰੇਟ ਜਿਹੜਾ ਜਾਊਗਾ, ਕਿਉਂਕਿ ਗਾਹਕ ਇੱਕ ਦੋ ਤਿੰਨ ਚਾਰ ਜਣੇ ਹੈਗੇ ਆ ਤੂੜੀ ਲੈਣ ਵਾਲੇ।
ਸਾਢੇ ਚਾਰ ਸੌ ਚਾਰ ਸੌ।
ਹੋਰ ਜੀ ਠੀਕ ਠਾਕ ਵਧੀਆ ਬਾਈ, ਵਧੀਆ ਵਧੀਆ ਵਧੀਆ। ਤੇ ਤੂੜੀ ਲੈਣ ਵਾਲੇ ਮਿੱਤਰੋ ਹੈਗੇ ਆ ਤੇ ਨਗ ਦੋ ਹੀ ਆਏ ਆ ਫਿਲਹਾਲ। ਤੇ ਬਾਕੀ ਦੇਖਦੇ ਆ ਜਿਹੜਾ ਰੇਟ ਕੀ ਚੱਲੀ ਜਾਂਦਾ। ਇੱਧਰ ਆਪਣੇ ਪਿੰਡ ਵਾਲਾ ਜੱਗਾ ਖੜਾ ਜੀ ਮੁੰਡਿਓ, ਤੇ ਜੱਗੇ ਨੂੰ ਅੱਜ ਗੇੜਾ ਮਿਲ ਜੇ, ਆਪਾਂ ਤਾਂ ਇਹੀ ਅਰਦਾਸ ਕਰਦੇ ਆ ਬੇਨਤੀ। ਜੱਗਾ ਆਉਣ ਸਾਰੀ ਸਿੱਧਿਆਂ ਹੀ ਬੰਦੇ ਪੱਟ ਲੈਂਦਾ ਸੀ, ਹੱਸਦਾ ਹੁਣ ਇਹ।
ਅੱਜ ਟਰਾਲੀਆਂ ਦੋ ਹੀ ਆਈਆਂ।
ਆਪਣੇ ਪਿੰਡੋਂ ਕੋਈ ਆਇਆ ਏ ਫਿਰ ਤਾਂ ਜੱਗੇ ਦਾ ਕੰਮ ਅੱਜ ਢਿੱਲਾ ਲੱਗਦਾ।
ਆਜੂ ਕੋਈ ਨਹੀਂ, ਇੱਥੋਂ ਆਜੂਗਾ, ਪਿੰਡੋਂ ਨਾ ਆਇਆ ਤਾਂ ਕੋਈ ਨਾ ਕੋਈ ਇੱਥੇ।
ਸੱਤ ਵੱਜ ਗਏ ਤੇ ਇੱਕ ਮਿੰਟ ਹੋ ਗਿਆ ਬੱਲਿਆ, ਹੁਣ ਨਹੀਂ ਕਿਸੇ ਨੇ ਆਉਣਾ, ਹੁਣ ਤਾਂ ਕੇਵਲ ਹੀ ਆਊਗਾ ਟਰਾਲੀ ਕੋਲੇ।
ਹਾਂ, ਤੂੜੀ ਦਾ ਨਹੀਂ ਹੁਣ।
ਹੈਂ
ਹਾਂ, ਅੱਜ ਪਤਾ ਨਹੀਂ ਕਿਉਂ ਚੁੱਪ ਜਿਹਾ ਕਰਿਆ ਬੈਠਾ ਟਾਈਮ ਤੋਂ।
ਅੱਜ ਤਾਂ ਚੁੱਪ ਕਰਿਆ ਬੈਠਾ ਵੀ ਕੇਵਲ ਨੂੰ ਵੀ ਝਾਕ ਆ, ਕੋਈ ਇੱਕ ਅੱਧੀ ਟਰਾਲੀ ਆ ਜੇ।
ਕਿਸੇ ਨੇ ਝਾਕ ਤਾਂ ਆਹੀ ਦੋ ਸੌ ਹੀ ਬਣਨਾ, ਹੋਰ ਹੁਣ ਕੀ ਬਣੇ।
ਲੈ ਬਈ ਤੇ ਕੇਵਲ ਨੂੰ ਆ ਜਾਂਦੀਏ ਫਿਰ ਬੋਲੀ ਕਰਦੇ ਸਟਾਰਟ। ਬੰਦੇ ਵੇਖ ਲਓ ਇੰਨੇ ਖੜੇ ਬਾਈ। ਹੇਤ ਰਾਮ ਤਿਰਾਨਵੇਂ ਬਾਰਾਂ ਫਾਜ਼ਿਲਕਾ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਹੈ ਜੀ?
ਲਓ ਬਾਈ, ਪਾਲ ਕਹਿੰਦੇ ਬਾਈ ਮੋਇਸਚਰ ਲਈ ਫਿਰਦਾ ਜੀ, ਤੂੜੀ ਚੈੱਕ ਕਰੂਗਾ ਬਾਈ ਹੁਣ ਇਹ ਵੀ ਕਿਹੜੀ ਤੇ ਬੋਲੀ ਦੇਣੀ ਆ। ਆਹ ਕੰਮ ਸਭ ਤੋਂ ਵਧੀਆ ਹੁੰਦਾ ਹੈਗਾ। ਪਹਿਲਾਂ ਮੇਰਾ ਵੀਰ ਭਰਾ ਜਿਹਨੇ ਤੂੜੀ ਖਰੀਦਣੀ ਹੈ, ਪਹਿਲਾਂ ਆ ਕੇ ਚੈੱਕ ਕਰੋ ਕਿਹੜੀ ਟਰਾਲੀ ਤੇ ਬੋਲੀ ਦੇਣੀ। ਕਈ ਤਾਂ ਐਂ ਬੋਲ ਜਾਂਦੇ ਵੀ ਕਿਹੜੀ ਤੇ ਬੋਲੀ ਦੇਗੀ।
ਬੋਲੀ ਦੇ ਕੇ ਬਈ ਇੱਕ ਥਾਰ ਹੋਊਗੀ, ਮੁੜਦੇ ਵੀ ਕੇ ਬਾਅਦ ਬਾਅਦ ਚ ਪੁੱਛਦੇ ਆ,
ਹਾਂ, ਸਹੀ ਗੱਲ ਆ। ਹਾਂ, ਆ ਹੁਣ ਮੋਇਸਚਰ ਚੈੱਕ ਕੀਤਾ ਜਾ ਰਿਹਾ ਪੂਰਾ। ਜੇ ਤਾਂ ਪਸੰਦ ਆ ਗਈ ਵੀ ਇਹ ਤੇ ਬੋਲੀ ਦੇਣੀ ਆ, ਨਹੀਂ ਤਾਂ ਹੋ ਖੜ ਜਾਣਾ ਦੂਰ ਹੋ ਕੇ ਵੀ ਆਪੇ ਵਿਕੀ ਜਾਊ।
ਫਿਰ ਬੋਲਾਂਗੇ।
ਕਿਉਂ ਆਹ ਹੁੰਦੀ ਆ ਸਹੀ ਸਕੀਮ। ਲੈ ਬਾਈ, ਹੁਣ ਬਾਈ ਤੋਂ ਪੁੱਛਦੇ ਵੀ ਕਿਵੇਂ ਆ ਬਾਈ, ਆਈ ਪਸੰਦ?
ਥੋੜੀ ਕਿਸੀ ਵਧੀਆ ਯਾਰ, ਕਸੀਰ ਵਾਲੇ ਵੱਡੇ ਆ।
ਵੈਸੇ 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 ਬਾਈ ਨਹੀਂ ਲੱਗਦਾ, ਮੇਰਾ ਚਾਚਾ ਲੱਗਦਾ ਜੀ। ਮੈਂ ਬਾਈ ਨੂੰ ਆਖੀ ਜਾਂਦਾ
ਕੋਈ ਨਹੀਂ, ਕੱਲ ਨੂੰ ਸਹੀ, ਕੱਲ ਨੂੰ ਬਾਈ ਕਹੇਗਾ ਜਦੋਂ ਚਿੱਟੀ ਨਾ ਹੋਈ।
ਚਾਚਾ ਲੱਗਦਾ, ਸਹੀ ਗੱਲ ਆ।
ਆ ਬਈ ਢਿੱਲੋਂ ਸਾਹਿਬ, ਕਈ ਬੰਦੇ ਨੂੰ ਜਿਹੜੇ ਹੁਣ ਤੂੜੀ ਲੈਣ ਦੇ ਪਤਾ ਹੀ ਨਹੀਂ ਆ, ਇਹ ਇਹ ਐ ਨਹੀਂ ਤੁਰਦਾ, ਐ ਤੁਰੂਗਾ ਚਲੋ ਐ ਕਰਕੇ ਵੇਖ, ਇਹ ਫਸਦਾ ਹੈ ਜੜਾਂ 'ਚ ਜਦੋਂ ਪਸ਼ੂ ਪੱਠੇ ਖਾਣੇ ਛੱਡ ਜਾਂਦਾ, ਇੱਥੇ ਫਸ ਜਾਂਦੇ ਆ।
ਲੁੱਗ ਹਾਂ ਹਾਂ, ਵਾਕਈ ਗੱਲ ਸਹੀ ਆ,
ਵਿਖਾਇਆ ਦੀ ਵੀਡੀਓ 'ਚ
ਸਹੀ ਗੱਲ। ਉਹ ਉਹ ਡੱਕਾ ਡੱਗ ਡੱਗ ਪਿਆ,
ਡੱਕਾ ਨਹੀਂ ਕਸੀਰ ਕਾ
ਚੱਕ ਫੜੀ ਉਧਰ ਆ ਬਈ ਕਸੀਰ ਵੇਖੋ ਇਧਰ ਸਾਹਮਣੇ ਮਿੱਤਰੋ। ਹੁਣ ਇਹ ਜਮਾਂ ਜ਼ੂਮ ਕਰਕੇ ਦਿਖਾਇਆ ਨਹੀਂ ਜਾਣਾ ਬਾਈ।
ਜਿਹੜੇ ਪਸ਼ੂ ਦੀ ਜਿਹੜਾ ਪਸ਼ੂ ਦੀਆਂ ਬਰਾਸਾਂ 'ਚ ਫਸਦਾ
ਹਾਂ, ਇਹਦੇ ਨਾਲ ਹੀ ਉਹ ਮਰ ਕੇ ਉਹਦੇ ਚ ਹੋ ਜਾਂਦੇ ਵਾਕਈ ਵਿੱਚ
ਹਨਾ, ਜ਼ਖਮ ਹੋ ਜਾਂਦੇ ਆ।
ਜ਼ਖਮ ਹੋ ਜਾਂਦੇ, ਛਾਲੇ ਜੇ ਵੀ ਹੋ ਜਾਂਦੇ ਮੂਰੇ, ਕਈ ਕਟਰੂਆਂ ਦੇ ਵੀ ਹੋ ਜਾਂਦੇ ਮੇਰੇ ਹਿਸਾਬ ਨਾਲ।
ਹਾਂ ਕੇਵਲਾ
ਨਹੀਂ ਮੇਰੇ ਮੈਂ ਖਾਂਦਾ ਨਹੀਂ ਬਾਈ ਤੂੜੀ।
ਇਹਦੇ ਰਾਤ ਨੂੰ ਨਿਕਲ ਜਾਂਦੇ ਆ।
ਹਾਂ,
ਅੰਦਰ ਦੀ ਵੀਰੇ, ਅੰਦਰ ਦੀ ਤੂੜੀ ਬੋਲੋ ਬਾਈ। ਆ ਜਾਓ ਜੀ, ਆ ਜਾਓ।
ਆ ਤਿੰਨ ਸੌ ਤੋਂ ਸ਼ੁਰੂ ਆ, ਵੇਖਦੇ ਆ
ਆ ਤਿੰਨ ਸੌ ਰੁਪਿਆ, ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਰੁਪਏ।
ਜੁੜ ਕੇ ਬੰਦੇ ਨਾ। ਵਧੀਆ,
ਬੋਲਣਾ ਬਾਈ ਕਿਨੇ?
ਉਹ ਵਾਕਈ ਗੱਲ ਸਹੀ ਹੋ ਗਈ।
ਤਿੰਨ ਸੌ ਅੱਸੀ ਰੁਪਏ ਬਾਈ।
ਲੈ ਬਾਈ, ਪਹਿਲੀ ਟਰਾਲੀ ਜਿਹੜੀ ਗਈ ਹੈ ਜੀ ਤਿੰਨ ਸੌ ਤੇ ਅੱਸੀ ਰੁਪਈਏ। ਕੱਲ ਬਾਈ ਜਿਹੜਾ ਤਿੰਨ ਸੌ ਤੀਹ ਤੇ ਬ੍ਰੇਕਾਂ ਲੱਗ ਗਈਆਂ ਸੀਗੀਆਂ, ਤਿੰਨ ਸੌ ਤੇ ਅੱਸੀ ਰੁਪਈਏ ਜਿਹੜੀ ਪਹਿਲੀ ਟਰਾਲੀ ਵੇਖੀ ਆ ਮਿੱਤਰੋ। ਦੂਜੀ ਟਰਾਲੀ ਵੇਖਦੇ ਆ ਬਾਈ ਕੀ ਰੇਟ ਜਾਂਦੀ ਹੈ ਜੀ। ਜੁੜ ਜਾਓ ਬਾਈ ਬੰਦੇ ਨਾਲ, ਵੱਧ ਤੋਂ ਵੱਧ live ਹੋ ਜਾ ਕਰੋ ਮੇਰਾ ਵੀਰ ਭਰਾ ਯਾਰ, ਤੇ ਫੇਰ ਹੀ ਫਾਇਦਾ ਬਾਈ ਇੰਨੀ ਦੂਰੋਂ ਆਉਣ ਦਾ। ਤੇ ਮੇਰਾ ਵੀਰ ਭਰਾ ਸ਼ੇਅਰ ਕਰ ਦਿਓ ਯਾਰ ਵੀਡੀਓ, ਕਿਉਂਕਿ ਪੁਰਾਣੇ ਬੰਦੇ ਬਹੁਤ ਆਪਣੇ ਨਾਲੋਂ ਖੁੱਸ ਗਏ ਆ, ਕਿਉਂਕਿ ਉਹਨਾਂ ਨੂੰ ਹਾਲੇ ਪਤਾ ਨਹੀਂ ਲੱਗਿਆ ਵੀ live ਪ੍ਰੋਗਰਾਮ ਜਿਹੜਾ ਚੱਲਣ ਲੱਗ ਗਿਆ ਜੀ। ਹੋਰ ਪੁੱਤ ਕੀ ਹਾਲ ਚਾਲ ਆ? ਠੀਕ ਹੈ, ਵਧੀਆ ਜੀ ਮਹਾਰਾਜ, ਵਧੀਆ ਵਧੀਆ ਵਧੀਆ। ਆ ਆ ਜਾਓ ਕਰਾਂ ਦੀ ਬਈ ਅਗਲੀ ਟਰਾਲੀ ਵੇਨੇ ਟੁੱਟੇ ਯਾਰ।
ਕੇਵਲ ਡਾਊਨ ਡੀਕੀ ਜਾਂਦਾ ਕੇਵਲ ਵੀ
ਓਏ ਆਇਓ ਟਰਾਲੀ ਲਾ ਆਏ ਜੋ ਤੁਸੀਂ ਦੋ ਜਾਣੇ, ਥੋੜੀ ਦਿਹਾੜੀ ਬਣੂਗੀ, ਐਵੇਂ ਮਿੰਟਾਂ ਕੱਢੀ ਜਾਂਦੇ ਆ।
ਤੇ।
ਆ ਲਾਈਨ ਕਿੱਧਰ ਗਿਆ ਆਪਣਾ? ਹਰ ਜਾਣ ਦੋ ਮਿੰਟ ਮੰਗਾਈਏ, ਮੰਗਾਈਏ ਤੂੜੀ ਦੀ ਟਰਾਲੀ।
ਹੈ ਕੀ ਭਾਅ ਆਊਗੇ ਦੱਸ ਦੇ ਫਿਰ ਆਪਾਂ ਨੂੰ।
ਹੈਲੋ
ਪੁੱਛ ਲਾ
ਬੂਟਾ, ਤਿੰਨ ਸੌ ਅੱਸੀ ਵਿਕੀ ਆ ਬਾਈ ਟਰਾਲੀ ਇੱਕ।
ਮੋਤੀ ਨੂੰ ਪੁੱਛ ਲੈਂਦੇ ਆ,
ਹੈਂ? ਹਾਂ, ਤਿੰਨ ਸੌ ਪਚਾਸੀ ਆਊਗੀ ਬਾਈ।
ਪੁੱਛ ਕੇ ਆਉਂਦੇ।
ਤੇ ਠੀਕ ਆ ਰੇਟ, ਤੂੜੀ ਚੰਗੀ ਆ, ਅੱਸੀ ਦਾ ਉਹ ਬੋਲੀ ਜਾਂਦਾ ਤੂੰ। ਇੱਕੋ ਮਿੰਟ ਹੋਲਡ, ਇੱਕੋ ਮਿੰਟ ਦੱਸ ਦੇਣਾ, ਹੋਲਡ ਰੱਖੀ ਦੱਸੀ ਬਾਈ।
ਉਹ ਪੰਜ ਛੋੜ ਕਰ ਯਾਰ, ਤੂੰ ਤਾਂ ਵੱਧ ਮੰਗਦਾ।
ਹਾਂ,
ਉਹ ਕਹ ਪੰਜ ਛੋੜ ਕਰ, ਵਿੱਚੋਂ ਪਝੱਤਰ ਲਾ, ਤੂੰ ਪਚਾਸੀ ਕਹੀ ਜਾਂਦੇ।
ਤੂੜੀ ਵਧੀਆ ਮੈਂ ਫੜ ਜੂਗਾ ਯਾਰ ਘੰਟਾ।
ਇਹ live ਜਾਵੜੀ ਗਈ live ਹੁਣੇ।
ਹੈ ਜਾਣ ਦੇ
ਉਹ ਲੈ ਆ ਯਾਰ ਤੂੰ
ਆ ਲਾ ਚੱਕ ਖੋਲ ਲਾ ਹੁਣ ਇੱਕ ਹੋਰ ਆ ਚੱਕ ਤੂੜੀ ਜਾ
ਆ ਜਾ ਇੱਥੇ ਮੰਡੀ 'ਚ ਕਰ
ਬੈਸ ਕੋ ਪਾ ਦੇਣਾ।
ਜਾ ਜਾ ਚੱਲ ਪੁੱਤ ਤੇਰਾ ਅੱਧੇ ਤੇ ਕਰ ਲਿਓ ਜੀ।
ਕੁਛ ਨਹੀਂ ਹੁੰਦਾ। ਆ ਬੋਲੋ ਬਾਈ।
ਪੰਜ ਨੂੰ ਦੇ ਦੀਆਂ ਓਏ।
ਪੰਜ ਇਸਕੋ।
ਆ ਲੈ ਬਈ।
ਤੂੜੀ ਚੰਗੀ ਆ।
ਆ ਯਾਰ ਹੁਣ ਉਹਨੂੰ ਦੇ ਦੇ, ਜਾ ਜਾ ਉਹਦੇ ਨਾਲ, ਉਹਦੇ ਨਾਲ ਹੀ ਆ ਤੁਸੀਂ।
ਆ ਜਾ ਓਏ ਤੂੰ ਤੇ।
ਗੱਲ ਸਹੀ ਆ।
ਹਾਂ
ਓਏ ਹੋਰ ਹੈ ਨਹੀਂ ਗੇ, ਜਾ ਮੰਨ ਗੱਲ।
ਬੋਲੋ ਬਾਈ।
ਚੱਲ ਕੇਵਲ ਫਿਰ ਤੂੰ ਹੀ ਬੋਲ।
ਹਾਂ ਤਿੰਨ ਸੌ ਰੁਪਿਆ। ਹਾਂ ਬਾਲ ਤਿੰਨ ਸੌ, ਤਿੰਨ ਸੌ। ਹੈਲੋ
ਬਾਦਲ ਨੂੰ ਫੋਨ ਇਹਨੂੰ ਦੇਣਾ।
ਕਿਹੜੇ ਦੇ ਉਹ ਜੈਤੋ ਜੋਰੇ ਮਿਸੀ ਗਏ।
ਇਹ ਤਾਂ live
ਅਰੇ ਮੈਂ ਦਵਾ ਕੇ
ਉਹ ਜੇ ਆ ਮੁੰਡਾ ਦਾ ਆਉਂਦਾ ਉਹਨੂੰ ਕਹੇ ਬਾਈ ਲਵਾ ਲੂਗਾ ਨਾ, ਮੁੜ ਕੇ ਅੱਗੇ ਅਗਲੇ ਦਿਨ ਮੈਂ ਇੱਥੋਂ ਲਵਾ ਲਈ, ਮੁੜ ਕੇ ਪੈਸੇ ਨਹੀਂ ਦਿੱਤੇ ਉਹਨੇ ਮੇਰੇ। ਤੂੰ ਹੈਗਾ ਹੀ ਆ।
ਤੂੜੀ ਨਿਕਲਦੀ ਨਹੀਂ ਇੱਥੋਂ। ਸੈਂਪਲ ਵਿਖਾਈ ਗਿਆ ਤੁਹਾਨੂੰ ਤੂੜੀ ਦਾ ਕਰੀ ਆ ਵੀ ਬਈ।
ਤਿੰਨ ਸੌ, ਤਿੰਨ ਸੌ।
ਤਿੰਨ ਸੌ ਤੋਂ ਬੋਲੀ ਸ਼ੁਰੂ ਬਈ।
ਹਾਂ ਬਾਈ ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਤਿੰਨ ਸੌ ਵੀਹ, ਸਾਢੇ ਤਿੰਨ ਸੌ ਯਾਰ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਾਂ ਬਾਈ ਕਿ ਨਾ?
ਇੱਕ ਕਿੰਨੀ ਗਈ? ਤਿੰਨ ਸੌ ਅੱਸੀ ਪਹਿਲੀ।
ਬੂਟੇ ਦੀ ਕੈਂਸਲ ਕਰਦੇ ਕਿੱਧਰ
ਹਾਂ ਲੈ ਬਾਈ, ਸਾਢੇ ਤਿੰਨ ਸੌ ਰੁਪਈਏ ਜਿਹੜਾ ਬਾਈ ਇਹਦਾ ਰੇਟ ਹੋ ਗਿਆ। ਤੇ ਮੇਰੇ ਹਿਸਾਬ ਨਾਲ ਇੱਕ ਪਹਿਲੀ ਟਰਾਲੀ ਕਮੈਂਟ ਕਰਿਓ ਯਾਰ, ਉਹ ਕਹਿੰਦੇ ਦਿਮਾਗ ਬਾਹਲੇ ਪਾਸੇ ਤੁਰਿਆ ਫਿਰਦਾ ਰਹਿੰਦਾ, ਸੋਚਦੇ ਬਾਹਲਾ ਕੁਛ ਆ, ਜ਼ਿੰਦਗੀ 'ਚ ਹੁੰਦਾ ਹੈ ਨਹੀਂ ਕੁਛ, ਕੱਲਾ ਸੋਚ ਹੀ ਰਹਿ ਜਾਂਦੀ ਆ ਤੇ ਦਿਮਾਗ ਉਧਰ ਤੁਰਿਆ ਫਿਰਦਾ ਹੁੰਦਾ। ਪਹਿਲੀ ਟਰਾਲੀ ਦਾ ਰੇਟ ਯਾਰ ਤਿੰਨ ਸੌ ਅੱਸੀ ਗਿਆ ਸੀ ਬਾਈ, ਜਰੂਰ ਕਮੈਂਟ ਕਰਿਓ ਵੀਰ ਭਰਾ ਯਾਰ, ਫਿਰ ਆਪਾਂ ਲਿਖ ਦਾਂਗੇ ਨਾ ਉੱਤੇ ਵੀ ਪਹਿਲੀ ਟਰਾਲੀ ਦਾ ਰੇਟ ਜੀ ਅੱਜ ਗਿਆ ਤਿੰਨ ਸੌ ਅੱਸੀ ਰੁਪਈਆ। ਨਾਗ ਸਿਰਫ ਆਏ ਸੀ ਦੋ,
ਕਿੰਨੇ ਆ?
ਆਏ ਹਾਏ ਹਾਏ ਦੋ ਜੀ,
ਕੀ ਰੇਟ ਹੋ ਗਿਆ?
ਤਿੰਨ ਸੌ ਤੇ ਇੱਕ ਗਿਆ ਸੀ ਅੱਸੀ,
ਇਹ ਬਾਬਾ
ਇਹ ਗਈ ਹੈ ਜੀ ਸਾਢੇ ਤਿੰਨ ਸੌ।
ਖੁੱਲੀ ਹੈ
ਖੁੱਲੀ ਬਾਜੀ ਆ,
ਨਹੀਂ ਮੈਂ ਖੁੱਲੀ ਆ ਤੂੜੀ ਲੱਗ ਗਿਆ ਨਾ
ਤੂੜੀ ਤਾਂ ਖੁੱਲੀ ਆ।
ਪੰਨੀ
ਇਹ ਵੇਖ ਕੇ ਆ ਜਾ ਨਾ, ਖੁੱਲੀ ਆ, ਉਹ ਮਗਰੋਂ ਪਤਾ ਲੱਗੇ ਖੁੱਲੀ ਹੈ, ਖੁੱਲੀ ਆ, ਉਹ ਪਿੱਛੋਂ ਪਤਾ ਲੱਗੀ ਜਾਂਦਾ ਬਾਬਾ ਉਹਦੇ। ਆ ਗਿਆ ਮਿੱਤਰੋ ਜੱਗਾ।
ਖੁੱਲੀ ਲੈਂਦਾ ਕਿਉਂ ਨਹੀਂ?
ਹੋਰ ਬਾਬਾ ਸੱਟਾਂ ਮੌਜਾਂ ਹੀ ਚਾਹੀਦੀਆਂ, ਮੌਜਾਂ ਹੀ।
ਐ ਮੌਜਾਂ
ਜੱਗੇ ਤੇਰਾ ਕੰਮ ਬਣਿਆ ਅੱਜ ਕਿ ਨਹੀਂ?
ਬਣ ਗਿਆ ਹੋਵੇ, ਬਸ ਬਣ ਗਿਆ, ਬਣ ਗਿਆ।
ਹਾਂ ਬਣ ਗਈ ਗੱਲ, ਇਹਦੇ ਨਾਲ ਜਾਣਾ।
ਲੱਗਣਗੇ ਦੋ। ਨਹੀਂ, ਹੋਰ ਆ ਰਹੀ ਆ।
ਹੋਰ ਆ ਰਹੀ ਹੈ, ਲੈ ਬਈ ਇੱਕ ਟਰਾਲੀ ਹੋਰ ਆ ਰਹੀ ਆ ਆਪਣੇ ਪਿੰਡੋਂ
ਉਹ ਸਿੱਧੀ ਆਊਗੀ ਕੰਡੇ ਤੇ, ਬਸ ਉਹ ਹੁਣ ਬਸ ਫੁੱਲ ਕਰ ਇੱਥੇ ਫੇਰ
ਆ, ਇੱਥੇ ਨਹੀਂ ਆਉਂਦੀ ਮੰਡੀ। ਲੈ ਬਈ ਆਪਣਾ ਕੰਮ ਤਾਂ ਨਹੀਂ ਬਣਿਆ, ਵੀਡੀਓ ਲੰਮੀ ਨਹੀਂ ਹੋਈ, ਜੱਗੇ ਦਾ ਕੰਮ ਬਣ ਗਿਆ। ਜੱਗੇ ਨੇ ਜਾਣਾ ਇੱਕ ਬੰਦੇ ਦਾ।
ਆਪਾਂ ਨੂੰ ਸੌ ਵੱਧ ਮਿਲੂਗਾ।
ਹਾਂ ਸਹੀ ਆ ਬਈ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਲੈ ਬਈ ਆ ਜਾਓ ਕਰਾਉਂਦੀ ਹੁਣ ਮੜਾ ਜਿਹਾ, ਬਸ ਸਬਜ਼ੀ ਮੰਡੀ ਦੀ ਵੀਡੀਓ ਬਣਾਈ ਵੀ ਆ, ਇੱਕ ਦੋ ਗੱਲਾਂ ਕਰਨੀਆਂ ਸੀ ਆਪਾਂ।
ਆਪਾਂ ਤਾਂ ਕਹਿੰਦਾ ਸੌ।
ਤੇ ਬਾਸਮਤੀ ਅੱਜ ਨੁਕਸਾਨ ਬਹੁਤ ਸਾਈਡ ਹੋਇਆ ਬਾਈ, ਜਿਵੇਂ ਫਿਰੋਜ਼ਪੁਰ ਵਾਲੀ ਸਾਈਡ ਬਹੁਤ ਯਾਰ ਨਾ, ਦੂਜਾ ਇੱਧਰ ਮਾਝੇ ਵਾਲੇ ਪਾਸੇ ਬਹੁਤ ਏਰੀਆ ਨੁਕਸਾਨ ਹੈਗਾ। ਫਿਰੋਜ਼ਪੁਰ ਵਾਲੇ ਫਿਰ ਵੀ ਮਾੜੀ ਮੋਟੀ ਬਚਤ ਹੈਗੀ ਆ, ਇੱਧਰਲੇ ਸਾਈਡ ਤਾਂ ਯਾਰ ਨਾ ਮਾਝੇ ਵਾਲੇ ਪਾਸੇ ਤੇ ਦੁਆਬੇ ਵਾਲੇ ਪਾਸੇ ਵੀ ਬਹੁਤ ਨੁਕਸਾਨ ਹੋ ਗਿਆ ਨਾ। ਤੇ ਮੇਰਾ ਵੀਰ ਭਰਾ ਆਪਣਾ ਜਿਹੜਾ ਪੰਜਾਬ ਆ, ਕਹਿੰਦੇ ਹੁੰਦੇ ਆ ਵੀ ਸਭ ਤੋਂ ਵੱਧ ਸੇਵਾ ਕਰਨ ਵਾਲਾ ਮੁਲਕ ਮੰਨਿਆ ਜਾਂਦਾ, ਤੇ ਜਿੰਨੀ ਜਿੰਨੀ ਸ਼ਰਧਾ ਵੀਰ ਭਰਾ ਹਨਾ ਲੈ ਕੇ ਪਹੁੰਚੋ ਉਹਨਾਂ ਤੱਕ ਯਾਰ, ਕਿਉਂਕਿ ਉਹਨਾਂ ਨੂੰ ਵੀ ਆਸ ਹੁੰਦੀ ਆ ਕੋਈ ਨਾ ਕੋਈ ਸਾਡੇ ਤੱਕ ਵੀਰ ਭਰਾ ਪਹੁੰਚ ਕਰਨ ਜੀ। ਜਿੰਨੀਆਂ ਵੀ ਸੰਸਥਾਵਾਂ, ਜਿੰਨੀਆਂ ਵੀ ਕੋਈ ਵੀ ਹਨਾ ਬੰਦੇ ਕਰਦੇ ਆ ਜਾਂ ਉਹ ਬਣੀਆਂ ਹੁੰਦੀਆਂ ਦੂਜੀਆਂ ਕੀ ਮੈਂ ਨਾਂ ਭੁੱਲ ਜਾਂਦਾ ਬਾਈ, ਐਨ ਜੀ ਓ ਬਣੀਆਂ ਹੁੰਦੀਆਂ ਜਾਂ ਕੋਈ ਵੀ, ਅੱਗੇ ਆਉਣ ਯਾਰ ਤੇ ਵੀਰ ਭਰਾ ਪੰਜਾਬ ਦੇ ਨਾਲ ਖੜਨ, ਕਿਉਂਕਿ ਆਹੀ ਟਾਈਮ ਆ ਜੀ ਹਨਾ। ਤੇ ਮੇਰਾ ਵੀਰ ਭਰਾ ਜ਼ਰੂਰ ਸਾਥ ਦਿਓ ਯਾਰ, ਸਾਨੂੰ ਬਹੁਤ ਨੁਕਸਾਨ ਹੋਈ ਜਾਂਦਾ ਬਾਈ ਆਸ-ਪਾਸ ਯਾਰ, ਬਹੁਤ ਨੁਕਸਾਨ ਹੋਈ ਜਾਂਦਾ। ਅਜਮੇਰ ਸਿੰਘ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਵੀਰ, ਕੀ ਹਾਲ ਚਾਲ ਆ? ਠੀਕ ਠਾਕ ਹੈ ਜੀ। ਲੈ ਬਾਈ ਤੂੜੀ ਦੇ ਰੇਟ ਉੱਥੇ ਹੀ ਖੜੇ ਆ ਫਿਲਹਾਲ, ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਨੇੜੇ ਤੇੜੇ ਜਿਹੜਾ ਰੇਟ ਚੱਲੀ ਜਾਂਦੇ ਆ। ਇੱਕ ਟਰਾਲੀ ਦਾ ਜ਼ਰੂਰ ਅੱਜ ਤਿੰਨ ਸੌ ਅੱਸੀ ਹੋ ਗਿਆ, ਕੱਲ੍ਹ ਨੂੰ ਜੇ ਨਗ ਵੱਧ ਆਉਂਦੇ ਆ ਤੇ ਫੇਰ ਉਹੀ ਰੇਟ ਤਿੰਨ ਸੌ ਸਾਢੇ ਤਿੰਨ ਸੌ ਹੋ ਜਾਣਾ ਜੀ। ਭੌਂਗਲਾਂ ਦਾ ਰੇਟ ਕਹਿੰਦੇ ਆ, ਦੱਸਦੇ ਆ ਵੀ ਦਸ ਵੀਹ ਰੁਪਈਏ, ਵੀਹ ਤੀਹ ਰੁਪਈਏ ਫੇਰ ਘਟ ਗਿਆ ਜੀ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਕੀ ਰਹਿੰਦੇ ਆ ਰੇਟ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਵੀਰ ਭਰਾ ਯਾਰ।